ਭਾਜੀ, ਕੀ ਨਾਂ ਤੁਹਾਡਾ?
ਸਤਿੰਦਰਪਾਲ ਸਿੰਘ ਸਾਨੂੰ ਕਮਲਜੀਤ ਸਿੰਘ, ਪਿੰਡ ਲੰਗੇਰੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹ?
ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ। ਜਦੋਂ ਇਸ ਜਗ੍ਹਾ ਤੇ ਅਸੀਂ ਆਏ, ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ, ਤਾਂ ਪਿੱਛੋਂ ਗੱਡੀ ਇੱਕ ਆ ਰਹੀ ਸੀ ਰੋਂਗ ਸਾਈਡ ਲਿਆ ਕੇ, ਉਹਨਾਂ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ।
ਉਹ ਵੀ ਹੁਸ਼ਿਆਰਪੁਰ ਤੋਂ ਆ ਰਹੀ ਸੀ?
ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀਗੇ, ਅੱਗੇ ਜਾਣਾ ਸੀ ਉਹਨੀ ਸ਼ਾਇਦ ਬਲਾਚੌਰ ਸਾਈਡ।
ਹਾਲਤ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ ਜਾਂ ਕਿੱਦਾਂ ਕਿੱਦਾਂ?
ਹਾਲਤ ਤਾਂ ਜੀ ਠੀਕ ਸੀਗੀ।
ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਕੇ ਗਏ?
ਹਾਂਜੀ, ਹੁਣ ਹਸਪਤਾਲ।
ਦੋਨੋਂ ਪਾਰਟੀਆਂ ਆਈਆਂ ਸੀ, ਉੱਦਾਂ ਠੀਕ ਠਾਕ ਆ ਦੋਨੋਂ। ਅਤੇ ਇੱਕ ਬਜ਼ੁਰਗ ਆ 60 ਕੁ ਸਾਲ ਦਾ, ਉਹਦੇ ਚੂਲੇ 'ਤੇ ਆ ਸੱਟ ਥੋੜ੍ਹੀ, ਐਕਸਰੇ 'ਚ ਆਇਆ ਥੋੜ੍ਹਾ ਫਰੈਕਚਰ, ਉਹ ਰੈਫਰ ਕਰਤਾ ਹੱਡੀ ਵਾਲੇ ਡਾਕਟਰ ਸਾਹਿਬ ਕੋਲ।
ਤੇ ਕਿੰਨੇ ਪੇਸ਼ੈਂਟ ਸੀਗੇ ਟੋਟਲ ਸਰ?
ਟੋਟਲ ਦੋ ਇੱਕ ਪਾਸੇ ਇੱਕ ਪਾਰਟੀ ਦੇ ਸੀ, ਚਾਰ ਦੂਸਰੇ ਪਾਸੇ ਦੇ ਸੀ।
ਤੇ ਦੋਨਾਂ ਨੂੰ ਰੈਫਰ ਕੀਤਾ ਜਾਂ ਇੱਕ ਨੂੰ?
ਇੱਕ ਇੱਕ ਮਰੀਜ਼ ਨੂੰ ਕੀਤਾ ਬਸ।
ਭਾਜੀ, ਕੀ ਨਾਂ ਤੁਹਾਡਾ?
ਸਤਿੰਦਰਪਾਲ ਸਿੰਘ ਸਾਨੂੰ ਕਮਲਜੀਤ ਸਿੰਘ, ਪਿੰਡ ਲੰਗੇਰੀ।
ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹ?
ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ। ਜਦੋਂ ਇਸ ਜਗ੍ਹਾ ਤੇ ਅਸੀਂ ਆਏ, ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ, ਤਾਂ ਪਿੱਛੋਂ ਗੱਡੀ ਇੱਕ ਆ ਰਹੀ ਸੀ ਰੋਂਗ ਸਾਈਡ ਲਿਆ ਕੇ, ਉਹਨਾਂ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ।
ਉਹ ਵੀ ਹੁਸ਼ਿਆਰਪੁਰ ਤੋਂ ਆ ਰਹੀ ਸੀ?
ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀਗੇ, ਅੱਗੇ ਜਾਣਾ ਸੀ ਉਹਨੀ ਸ਼ਾਇਦ ਬਲਾਚੌਰ ਸਾਈਡ।
ਹਾਲਤ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ ਜਾਂ ਕਿੱਦਾਂ ਕਿੱਦਾਂ?
ਹਾਲਤ ਤਾਂ ਜੀ ਠੀਕ ਸੀਗੀ।
ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਕੇ ਗਏ?
ਹਾਂਜੀ, ਹੁਣ ਹਸਪਤਾਲ।
ਦੋਨੋਂ ਪਾਰਟੀਆਂ ਆਈਆਂ ਸੀ, ਉੱਦਾਂ ਠੀਕ ਠਾਕ ਆ ਦੋਨੋਂ। ਅਤੇ ਇੱਕ ਬਜ਼ੁਰਗ ਆ 60 ਕੁ ਸਾਲ ਦਾ, ਉਹਦੇ ਚੂਲੇ 'ਤੇ ਆ ਸੱਟ ਥੋੜ੍ਹੀ, ਐਕਸਰੇ 'ਚ ਆਇਆ ਥੋੜ੍ਹਾ ਫਰੈਕਚਰ, ਉਹ ਰੈਫਰ ਕਰਤਾ ਹੱਡੀ ਵਾਲੇ ਡਾਕਟਰ ਸਾਹਿਬ ਕੋਲ।
ਤੇ ਕਿੰਨੇ ਪੇਸ਼ੈਂਟ ਸੀਗੇ ਟੋਟਲ ਸਰ?
ਟੋਟਲ ਦੋ ਇੱਕ ਪਾਸੇ ਇੱਕ ਪਾਰਟੀ ਦੇ ਸੀ, ਚਾਰ ਦੂਸਰੇ ਪਾਸੇ ਦੇ ਸੀ।
ਤੇ ਦੋਨਾਂ ਨੂੰ ਰੈਫਰ ਕੀਤਾ ਜਾਂ ਇੱਕ ਨੂੰ?
ਇੱਕ ਇੱਕ ਮਰੀਜ਼ ਨੂੰ ਕੀਤਾ ਬਸ।